ਕੀ ਸੱਚਮੁੱਚ ਵਸ਼ੀਕਰਨ ਹੁੰਦਾ? ਕੋਈ ਮੰਤਰ ਪੜ੍ਹ ਕੇ ਤੀਵੀਂ ਜਾਂ ਬੰਦੇ ਨੂੰ ਵਸ਼ ਦੇ ਵਿੱਚ ਕਰਿਆ ਜਾ ਸਕਦਾ?
ਕਰਿਆ ਜਾ ਸਕਦਾ।
ਕੀ ਮੰਤਰ ਆ ਉਹਦਾ? ਨੋਟ ਕਰੀਏ, ਕਹੀਏ ਲੋਕਾਂ ਨੂੰ, ਕਾਪੀ ਪੈਨ ਚੱਕੀਏ।
ਕਰਨ ਹਾਂ ਹਾਂ ਨੋਟ ਕਰ ਲਓ। ਹਾਂ ਹਾਂ, ਚੱਕੋ ਕਾਪੀ।
ਲਓ ਮਿੱਤਰੋ, ਕਾਪੀ ਪੈਨ ਚੱਕ ਲਓ। ਬਾਬਾ ਕਹਿੰਦਾ ਐਸਾ ਮੰਤਰ ਦੱਸੂਗਾ ਜਿਹਦੇ ਨਾਲ ਇੱਕ ਵਾਰੀ ਪੜ੍ਹ ਕੇ ਚਾਹੇ ਕੋਈ ਜਨਾਨੀ ਹੈ, ਚਾਹੇ ਕੋਈ ਬੰਦਾ, ਕਹਿੰਦਾ ਵਸ਼ ਦੇ ਵਿੱਚ ਕਰ ਲਓ ਮਿੰਟਾਂ ਦੇ ਵਿੱਚ।
ਹਾਂ, ਕਿਸੇ ਨੂੰ ਵੀ ਵਸ 'ਚ ਕਰ ਸਕਦੇ ਆ, ਕੋਈ ਮਿੱਤਰ ਆ, ਕੋਈ ਦੋਸਤ ਆ, ਹਨਾ, ਕੋਈ ਵੀ ਆ। ਹਾਂ, ਤੇ ਮੰਤਰ ਨੋਟ ਕਰ ਲਓ।
ਮਿੱਤਰੋ, ਸੋਸ਼ਲ ਮੀਡੀਆ ਦੇ ਉੱਪਰ ਆਏ ਦਿਨ ਆਪਾਂ ਦੇਖਦੇ ਹਾਂ ਬਾਬੇ ਬਹੁਤ ਆ ਗਏ ਅੱਜ ਕੱਲ੍ਹ। ਕਿਸੇ ਨੂੰ ਕਹਿੰਦੇ ਚਾਹੇ ਵਸ਼ ਚ ਕਰ ਲਓ ਜਾਂ ਫਿਰ ਜਾਦੂ ਟੋਣੇ ਦੀਆਂ ਕੋਈ ਹੋਰ ਗੱਲਾਂ ਦੇਖ ਲਓ। ਜਦੋਂ ਇੰਸਟਾਗ੍ਰਾਮ ਖੋਲਦੇ ਹੋ ਜਾਂ YouTube ਖੋਲਦੇ ਹੋ, Facebook ਖੋਲਦੇ ਹੋ, ਬਾਬੇ ਬੜੇ ਦਿਖਦੇ ਨੇ। ਅੱਜ ਆਪਾਂ ਵੀ ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਕਿ ਕਿਹੜੇ ਜਾਦੂ ਟੋਣੇ ਨੇ, ਕੀ ਕਿਸੇ ਨੂੰ ਵਸ਼ ਦੇ ਵਿੱਚ ਕਰਿਆ ਜਾ ਸਕਦਾ, ਕੀ ਜਾਦੂ ਟੋਣੇ ਨਾਲ ਕਿਸੇ ਦਾ ਨੁਕਸਾਨ ਹੁੰਦਾ ਜਾਂ ਫਿਰ ਲੋਕਾਂ ਨੂੰ ਲੁੱਟਣ ਵਾਸਤੇ ਇਹ ਫਾਲਤੂ ਦਾ ਜਿਹੜਾ ਹੈਗਾ ਢੋਂਗ ਰਚਿਆ ਜਾ ਰਿਹਾ, ਕਿਉਂਕਿ ਕਈ ਬਾਬੇ ਇਸ ਤਰ੍ਹਾਂ ਦੇ ਵੀ ਵਾਇਰਲ ਹੋ ਰਹੇ ਨੇ ਜਿਨ੍ਹਾਂ ਦੀਆਂ ਕੁਝ ਸਮਾਂ ਪਹਿਲਾਂ ਆਪਾਂ ਕਹਿ ਦਈਏ ਗੰਦੀਆਂ ਵੀਡੀਓ ਵਾਇਰਲ ਹੋ ਗਈਆਂ, ਅੱਜ ਉਹ ਬਾਬੇ ਬਣ ਗਏ। ਬਾਬਿਆਂ ਦੇ ਸਿਰ ਤੋਂ ਲੱਖਾਂ ਰੁਪਏ ਕਮਾ ਰਹੇ ਨੇ ਲੋਕ ਵੀ, ਯਾਰ ਪਤਾ ਨਹੀਂ ਕੀ ਨੇ, ਦੂਰੋਂ ਦੂਰੋਂ ਆ ਕੇ ਡਿੱਗਦੇ ਨੇ। ਅੱਛਾ, ਵੀਡੀਓ ਬਣਾ ਕੇ ਜਿਹੜੇ ਲੋਕ ਉਹਨਾਂ ਕੋਲੇ ਆਉਂਦੇ ਨੇ, ਚੱਕ ਕੇ ਸੋਸ਼ਲ ਮੀਡੀਆ ਦੇ ਉੱਪਰ ਪਾ ਦਿੰਦੇ ਨੇ। ਬਾਅਦ ਚ ਅਗਲੇ ਦੀ ਕਿੰਨੀ ਬੇਇੱਜ਼ਤੀ ਹੁੰਦੀ ਹੈ, ਕਿਉਂਕਿ ਲੋਕ ਨੇ ਜਿਹੜੇ ਗਾਲਾਂ ਕੱਢਦੇ ਨੇ ਉਹਨੂੰ ਕਮੈਂਟਾਂ ਦੇ ਵਿੱਚ। ਇਸੇ ਨੂੰ ਲੈ ਕੇ ਅੱਜ ਆਪਣੇ ਨਾਲ ਨੇ ਬਾਬਾ ਸਰਬਣਵੀਰ ਸੁਨਾਮ ਵਾਲੇ। ਕਾਫੀ ਸਮੇਂ ਤੋਂ ਉਹ ਇਸੇ ਲਾਈਨ ਦੇ ਵਿੱਚ ਨੇ। ਅਗਰ ਆਪਾਂ ਕਹੀਏ ਕਿ ਲੋਕਾਂ ਦਾ ਭਲਾ ਕਰ ਰਹੇ ਨੇ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੋਊਗਾ, ਕਿਉਂਕਿ ਉਹ ਬਹੁਤ ਬਰੀਕੀ ਦੇ ਨਾਲ ਜਾਣਦੇ ਨੇ, ਬਾਬਿਆਂ ਨੂੰ ਵੀ ਜਾਣਦੇ ਨੇ, ਐਸੇ ਨੂੰ ਜਿਹੜੇ ਸਿਰ ਮਾਰਦੇ ਨੇ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਹੋਰ ਵੀ ਆਪਾਂ ਕਈ ਪਹਿਲੂਆਂ ਨੂੰ ਛੂਵਾਂਗੇ, ਸ਼ਾਇਦ ਅੱਜ ਤੋਂ ਪਹਿਲਾਂ ਕਿਸੇ ਨੇ ਗੱਲ ਨਾ ਕਰੀ ਹੋਵੇ, ਕਿਉਂਕਿ ਬਿਨਾਂ ਡਰੇ ਆਪਾਂ ਕਈ ਚੀਜ਼ਾਂ ਦੇ ਉੱਪਰ ਗੱਲਬਾਤ ਕਰਾਂਗੇ ਤੇ ਪੋਲ ਖੋਲਾਂਗੇ। ਸਭ ਤੋਂ ਪਹਿਲਾਂ ਬਾਬਾ ਜੀ ਸਵਾਗਤ ਕਰਦੇ ਹਾਂ ਜੱਟ ਬਾਬੇ ਟੈਲੀਵਿਜ਼ਨ ਉੱਪਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਜੈ ਮਾਂ ਕਾਲੀ, ਜੈ ਬਾਬਾ ਭੈਰਵਨਾਥ।
ਅੱਛਾ ਬਾਬਾ ਜੀ, ਜਿਵੇਂ ਮੈਂ ਗੱਲ ਕਹੀ ਕਿ ਬਾਬੇ ਬਹੁਤ ਆ ਗਏ ਮਾਰਕੀਟ ਦੇ ਵਿੱਚ, ਸਿਰ ਮਾਰਨ ਵਾਲੇ ਲਾ ਲਓ ਜਾਂ ਫਿਰ ਇਸ ਤਰ੍ਹਾਂ ਦੇ ਬਾਬੇ ਜਿਹੜੇ ਪਹਿਲਾਂ ਮਤਲਬ ਗੰਦ ਪਾਇਆ ਜਿਨ੍ਹਾਂ ਨੇ ਪੂਰਾ ਸੋਸ਼ਲ ਮੀਡੀਆ ਦੇ ਉੱਪਰ, ਹੋਰ ਜਦੋਂ ਕੁਝ ਬਣਿਆ ਨਹੀਂ ਕੋਈ, ਅਗਲਾ ਕਹਿੰਦਾ ਬਾਬਾ ਬਣ ਜਾਓ, ਬਾਬਾ ਬਣ ਗਏ।
ਹਾਂਜੀ ਹਾਂ।
ਕਿਵੇਂ ਦੇਖਦੇ ਹੋ ਚੀਜ਼ ਨੂੰ? ਹੁੰਦਾ ਕੁਝ ਇਹਨਾਂ ਕੋਲੇ ਕੋਈ ਸਿੱਧੀਆਂ ਹੁੰਦੀਆਂ ਨੇ ਜਾਂ ਫਿਰ ਕੁਝ ਨਹੀਂ, ਢੋਂਗ ਆ ਸਿਰਫ ਇਹ?
ਨਹੀਂ, ਢੋਂਗ ਤਾਂ ਨਹੀਂ, ਸਾਰਿਆਂ ਨੂੰ ਢੋਂਗ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਬਾਬਾਗਿਰੀ ਆ ਜਾਂ ਸਿਆਣਪ ਜਿਹੜੀ ਹੈ ਨਾ, ਤੰਤਰਿਕ ਵਿੱਦਿਆ ਬਹੁਤ ਪੁਰਾਤਨ ਚੱਲੀ ਆ ਰਹੀ ਆ ਇਤਿਹਾਸ ਦੇ ਵਿੱਚ ਵੀ, ਹੈ ਨਾ।
ਹੂੰ
ਉਹ ਜੀ ਤੁਹਾਨੂੰ ਮੈਂ ਉਦਾਹਰਨ ਵੀ ਦੇ ਸਕਦਾ ਨਾ, ਜਿਵੇਂ ਕਿ ਸੱਸੀ ਹੋਈ ਹੈ, ਹਨਾ।
ਹੂੰ ਹਾਂ
ਸੱਸੀ ਦੇ ਜੰਮਣ ਤੋਂ ਪਹਿਲਾਂ ਹੀ ਮਤਲਬ ਜਿਹੜੇ ਉਹਨਾਂ ਨਜੂਮ ਲਾਤਾ ਤੀ, ਵਿੱਦਿਆ ਦੇ ਨਾਲ ਦੱਸਤਾ ਤੀ ਵੀ ਜਿਹੜੀ ਤੁਹਾਡੀ ਲੜਕੀ ਆ ਤਾਂ ਵੀ ਇਹੋ ਜਿਹੇ ਉਹਨੇ ਕਰਮ ਕਰਨੇ ਨੇ, ਇਸ ਕਰਕੇ ਉਹਨੂੰ ਦਰਿਆ ਦੇ ਵਿੱਚ ਪਹਿਲੇ ਉਹਦੇ ਫਾਦਰ ਨੇ ਤੇਰਤਾ ਸੀ ਮਤਲਬ, ਹਨਾ, ਕਿਉਂਕਿ ਉਹਦੇ ਕਰਮ ਦੇਖ ਕੇ, ਕਿਉਂਕਿ ਵੀ ਇਹਨੇ ਇਹਦਾ ਜਿਹੜਾ 16 ਸਾਲ ਤੋਂ ਬਾਅਦ ਇਹਦਾ ਜਿਹੜਾ ਯੋਗ ਬਣਦਾ ਮਤਲਬ ਵਿਵਾਹ ਦਾ, ਜਿਵੇਂ ਕਿ ਅੱਜ ਕੱਲ੍ਹ ਕਹਿੰਦੇ ਪ੍ਰੇਮ ਪ੍ਰਸੰਗ ਦੇ ਵਿੱਚ ਆਊਗੀ ਕੁੜੀ ਇਹ, ਜਿਵੇਂ ਕਿ ਅੱਜ ਕੱਲ੍ਹ ਵਸ਼ੀਕਰਨ ਕਹਿੰਦੇ ਆ ਲੋਕ, ਹਨਾ, ਵੀ ਵਸ਼ੀਕਰਨ ਵਾਲਾ ਜਿਵੇਂ ਕਿ ਸਿਸਟਮ ਆ, ਵਸ਼ੀਕਰਨ ਦੇ ਨਾਲ ਵੀ ਆਪਾਂ ਕਿਸੇ ਨੂੰ ਵੀ ਪ੍ਰੇਮ ਸੰਬੰਧਾਂ ਦੇ ਵਿੱਚ ਬੰਨ੍ਹ ਸਕਦੇ ਆ।
ਹੂੰ ਹਾਂ ਹੂੰ ਹੂੰ
ਲੇਕਿਨ ਕੁਝ ਕਰਮ ਹੁੰਦੇ ਨੇ ਕਈ ਵਾਰ ਕੁੰਡਲੀ ਦੇ ਹਿਸਾਬ ਨਾਲ, ਤਾਂ ਇਹ ਸਾਰਾ ਕੁਝ ਹੁੰਦਾ ਵੀ ਆ, ਪਰ ਅੱਜ ਕੱਲ੍ਹ ਪਖੰਡ ਜ਼ਿਆਦਾ ਆ।
ਕੀ ਸੱਚਮੁੱਚ ਵਸ਼ੀਕਰਨ ਹੁੰਦਾ? ਕੋਈ ਮੰਤਰ ਪੜ੍ਹ ਕੇ ਤੀਵੀਂ ਜਾਂ ਬੰਦੇ ਨੂੰ ਵਸ਼ ਦੇ ਵਿੱਚ ਕਰਿਆ ਜਾ ਸਕਦਾ?
ਕਰਿਆ ਜਾ ਸਕਦਾ।
ਕੀ ਮੰਤਰ ਆ ਉਹਦਾ?
ਹਾਂ, ਤੇ
ਨੋਟ ਕਰੀਏ, ਕਹੀਏ ਲੋਕਾਂ ਨੂੰ, ਕਾਪੀ ਪੈਨ ਚੱਕੀਏ?
ਹਾਂ, ਚੱਕੋ ਕਾਪੀ।
ਲਓ ਮਿੱਤਰੋ, ਕਾਪੀ ਪੈਨ ਚੱਕ ਲਓ। ਬਾਬਾ ਕਹਿੰਦਾ ਐਸਾ ਮੰਤਰ ਦੱਸੂਗਾ ਜਿਹਦੇ ਨਾਲ ਇੱਕ ਵਾਰੀ ਪੜ੍ਹ ਕੇ ਚਾਹੇ ਕੋਈ ਜਨਾਨੀ ਹੈ, ਚਾਹੇ ਕੋਈ ਬੰਦਾ, ਕਹਿੰਦਾ ਵਸ਼ ਦੇ ਵਿੱਚ ਕਰ ਲਓ ਮਿੰਟਾਂ ਦੇ ਵਿੱਚ।
ਹਾਂ, ਕਿਸੇ ਨੂੰ ਵੀ ਵਸ 'ਚ ਕਰ ਸਕਦੇ ਆ, ਕੋਈ ਮਿੱਤਰ ਆ, ਕੋਈ ਦੋਸਤ ਆ, ਹਨਾ, ਕੋਈ ਵੀ ਆ। ਹਾਂ, ਤੇ ਮੰਤਰ ਨੋਟ ਕਰ ਲਓ ਕਿ ਚੱਲ ਨੀ ਮੋਹਿਨੀ ਨਹਾਵਣ ਚੱਲੀਏ, ਦਿਲ ਦੀ ਅੱਗ ਬੁਝਾਵਣ ਚੱਲੀਏ, ਰਾਜਾ ਲੁੱਟਿਆ ਪ੍ਰਜਾ ਲੁੱਟ ਲਈ, ਲੁੱਟ ਲਈਏ ਜਹਾਨ। ਜਿਹੜਾ ਮੇਰੀ ਓਰ ਇੱਕ ਵਾਰ ਤੱਕੇ, ਉਹ ਝੁਕ ਝੁਕ ਕਰੇ ਸਲਾਮ, ਜੋ ਨਾ ਕਰੇ ਸਲਾਮ ਮਾਤਾ ਸ਼ਾਮ ਕੁਰ ਮੋਹਿਨੀ, ਤੂੰ ਕਰੇ ਉਸ ਦੀ ਨੀਂਦ ਹਰਾਮ। ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਮਾਤਾ ਸ਼ਾਮ ਕੁਰ ਮੋਹਿਨੀ ਤੇਰੇ ਸ਼ਬਦ ਦਾ ਤਮਾਸ਼ਾ। ਇਹ ਵਸ਼ੀਕਰਨ ਕਰਨੇ ਵਾਲਾ ਮੰਤਰ ਆ, ਪਰ ਐ ਨਹੀਂ ਹੈਗਾ ਵੀ ਪੜ੍ਹ ਲਿਆ ਤੇ ਬੰਦਾ ਵਸ਼ 'ਚ ਹੋ ਗਿਆ। ਤੇ ਇਹਦੀ ਵੀ ਕੋਈ ਵਿਧੀ ਆ, ਉਹ ਤੁਹਾਨੂੰ ਅੱਗੇ ਦੱਸਾਂਗੇ।
ਅੱਛਾ, ਕੀ ਇਹ ਮੰਤਰ ਦੇ ਵਿੱਚ ਦਮ ਹੈਗਾ ਪੂਰਾ ਵੀ ਕਿਸੇ ਨੂੰ?
ਦਮ ਹੈਗਾ, ਵਸ਼ 'ਚ ਕਰ ਸਕਦੇ ਆ। ਬਸ ਐ ਨਹੀਂ ਵੀ ਪੜ੍ਹ ਲਿਆ ਤੇ ਵਸ਼ 'ਚ ਹੋ ਗਿਆ, ਪਰ ਇਹਦੀ ਵਿਧੀ ਆ ਵੀ ਐ ਨਹੀਂ ਹੈਗਾ ਵੀ ਤੁਹਾਨੇ ਮੰਤਰ ਪੜ੍ਹ ਐ ਨਹੀਂ ਕੰਮ ਕਰਦਾ।
ਐ ਨਹੀਂ ਕੰਮ ਕਰੂਗਾ ਇਹ। ਫਿਰ ਕਿਵੇਂ ਕੰਮ ਕਰੂਗਾ ਮੰਤਰ ਇਹ? ਕੀ ਕਰਨਾ ਪਊਗਾ?
ਇਹ ਐ ਆ, ਦੇਖੋ, ਜੇ ਆਪਾਂ ਇੱਕ ਵਾਰੀ ਰਾਮ ਕਹਿਤਾ ਵੀ ਰਾਮ ਹਾਜ਼ਰ ਹੋ ਗਿਆ ਨਾ। ਤਪੱਸਿਆ ਕਰਦੇ ਨੇ ਸਾਧੂ ਸੰਤ, ਤਪੱਸਿਆ ਕਰਦੇ ਨੇ, ਕਰਮ ਕਰਨਾ ਪੈਂਦਾ ਹਰੇਕ ਚੀਜ਼ ਦੇ ਪਿੱਛੇ, ਹਨਾ। ਜੇ ਹੁਣ ਇੱਕ ਜ਼ਿਮੀਂਦਾਰ ਆ ਨਾ, ਕਣਕ ਦੇਖੋ, ਪਹਿਲਾਂ ਜ਼ਮੀਨ ਨੂੰ ਵਾਹੂਗਾ ਉਹ ਤੇ ਪੂਰੀ ਉਪਜ ਕਰੂਗਾ, ਪਾਣੀ ਧਾਣੀ ਲਾਊਗਾ, ਉਸ ਤੋਂ ਬਾਅਦ ਫਿਰ ਕਿਤੇ ਕਣਕ ਹਰੀ ਹੁੰਦੀ ਆ, ਸਪਰੇਹਾਂ ਕਰਨੀਆਂ ਪੈਂਦੀਆਂ ਨੇ, ਫਿਰ ਉਹਦਾ ਉਹਨੂੰ ਫਲ ਮਿਲਦਾ। ਐਹੀ ਮੰਤਰ ਆ ਕੋਈ ਵੀ ਆ, ਚਾਹੇ ਆਦਿ ਸ਼ਕਤੀ ਮਾਤਾ ਕਾਲੀ ਦਾ ਜਾਂ ਭੈਰੋਂ ਦਾ ਜਾਂ ਸ਼ਤਰੂ ਵਿਨਾਸ਼ਕ ਮੰਤਰ ਆ ਕੋਈ ਵੀ ਆ, ਜਾਂ ਮਾਤਾ ਸ਼ਾਮ ਕੁਰ ਮੋਹਿਨੀ ਦਾ ਮੰਤਰ ਆ, ਤਾਂ ਉਹਦੇ ਨਾਲ ਸਿੱਧੀ ਕਰਨੀ ਪੈਂਦੀ ਆ ਗੁਰੂ ਦੀ ਦੇਖ ਰੇਖ ਦੇ ਵਿੱਚ ਪੂਰਨ ਰੂਪ ਨਾਲ 41 ਦਿਨ, 21 ਦਿਨ ਪੂਰਨ ਰੂਪ ਸੇ ਸਾਧਨਾ ਸਿੱਧੀ ਕਰਨੇ ਤੋਂ ਬਾਅਦ, ਪ੍ਰਤੱਖੀਕਰਨ ਹੋਣ ਤੋਂ ਬਾਅਦ ਫਿਰ ਆਪਾਂ ਉਹਦਾ ਪ੍ਰਯੋਗ ਕਰ ਸਕਦਾ। ਲੇਕਿਨ ਪ੍ਰਯੋਗ ਕਿੰਨੀ ਦੇਰ ਚੱਲੂਗਾ, ਕਿੰਨੀ ਦੇਰ ਉਹ ਮੰਤਰ ਕੰਮ ਕਰੂਗਾ? ਜਿੰਨੀ ਦੇਰ ਤੁਸੀਂ ਉਹਦਾ ਸਹੀ ਉਪਯੋਗ ਕਰ ਰਹੇ ਹੋ। ਜੇਕਰ ਗਲਤ ਕਾਰਿਆਂ ਵਾਸਤੇ ਕਿਸੇ ਤੋਂ 2 ਰੁਪਏ ਲੈ ਕੇ ਕਿਸੇ ਦਾ ਗਲਤ ਇਸਤੇਮਾਲ ਕਰੋਗੇ ਤਾਂ ਉਹਦਾ ਤੁਹਾਨੂੰ ਵੀ ਬਹੁਤ ਵੱਡਾ ਖਾਮਿਆਜ਼ਾ ਭੁਗਤਣਾ ਪਊਗਾ, ਨੁਕਸਾਨ ਹੋਊ ਤਾਂ ਅਗਲੇ ਦਾ ਵੀ ਹੋਣਾ।
ਕੀ ਵਸ਼ ਦੇ ਵਿੱਚ ਕਰਦੇ ਨੇ ਜਿਹੜੇ ਲੋਕ, ਕਿਸੇ ਨੂੰ ਵਸ਼ ਦੇ ਵਿੱਚ ਕਰ ਲਿਆ, ਕੋਈ ਗਲਤ ਕੰਮ ਵਾਸਤੇ ਵਸ਼ ਦੇ ਵਿੱਚ ਕਰ ਲਿਆ, ਜਦੋਂ ਉਸ ਚੀਜ਼ ਦਾ ਅਸਰ ਖਤਮ ਹੁੰਦਾ, ਕੀ ਅਗਲੇ ਨੂੰ, ਕਿਉਂਕਿ ਰੱਬ ਤਾਂ ਦੇਖ ਰਿਹਾ ਸਾਰਾ ਕੁਝ, ਨੁਕਸਾਨ ਹੁੰਦਾ ਫਿਰ ਅਗਲੇ ਨੂੰ ਜਿਹਨੇ ਕਰਿਆ?
ਹਾਂ ਜੀ, ਹਾਂ, ਜਿਹੜਾ ਕੋਈ ਕਰ ਰਿਹਾ, ਦੇਖੋ, ਜਿਹੜਾ ਵੀ ਕਰਮ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਦੇਖੋ ਪਖੰਡ ਜ਼ਿਆਦੇ ਆ। ਕਿਉਂਕਿ ਦੇਖੋ ਮੈਂ ਵੀ ਬਾਬਿਆਂ ਦੀ ਲਾਈਨ 'ਚ ਆ, ਵੈਸੇ ਮੇਰੇ ਨਾਲੋਂ ਦੇਖੋ ਸਾਰੇ ਚੰਗੇ ਨੇ, ਕਈਆਂ ਨੂੰ ਹਨਾ ਬੰਦਿਆਂ ਨੂੰ ਬੁਰੀ ਲੱਗੂਗੀ ਮੇਰੀ ਗੱਲ ਇਹ, ਪਰ ਅੱਜ ਕੱਲ੍ਹ ਇੱਕ ਧੰਦਾ ਬਣ ਚੁੱਕਿਆ ਬਾਬਿਆਂ ਦਾ। ਕਿਉਂਕਿ ਪਹਿਲਾਂ ਨਾ ਮੈਂ ਜਾਗਰਨ ਕਰਦਾ ਰਿਹਾ ਇਸ ਫੀਲਡ ਦੇ ਵਿੱਚ, ਜਾਗਰਨ ਮੈਂ ਬਹੁਤ ਕੀਤੇ ਨਾ, ਸਹੀ ਨਿਸ਼ਕਾਮ ਸੇਵਾ ਕਰਦੇ ਸੀ, ਲੰਗਰ ਵਗੈਰਾ ਲਾਉਂਦੇ, ਉਸ ਤੋਂ ਬਾਅਦ ਜਾਗਰਨ ਦੇ ਜਿਹੜੇ ਪੈਸੇ ਇਕੱਠੇ ਕਰਦੇ ਸੀ, ਕੁਝ ਵੀ ਕਰਦੇ। ਪਰ ਉਸ ਤੋਂ ਬਾਅਦ ਇੱਕ ਧੰਦਾ ਜਿਹਾ ਬਣ ਗਿਆ, ਬਿਜ਼ਨਸ ਬਣ ਗਿਆ ਜਾਗਰਨ। ਮਾਤਾ ਰਾਣੀ ਦੀ ਜੋਤ ਜਗੀ ਹੁੰਦੀ ਆ ਸਾਹਮਣੇ ਤੇ ਪਿੱਠ ਕਰਕੇ ਅਸੀਂ ਗਾ ਰਹੇ ਹੁੰਦੇ ਉੱਥੇ ਨਾ ਮਹਾਮਾਈ ਦਾ। ਜਿਹੜੇ ਪਹਿਲਾਂ ਜਾਗਰਨ ਹੁੰਦੇ ਸੀ, ਕਿਰਪਾ ਹੁੰਦੀ ਸੀ ਮਹਾਮਾਈ ਭਗਵਤੀ ਦੀ, ਮਾਤਾ ਦੀ ਜੋਤ ਦੇ ਕੰਨੀ ਨੂੰ ਪ੍ਰਦਕਸ਼ੀਕਰਨ ਹੁੰਦਾ ਸੀ, ਮੂੰਹ ਹੁੰਦਾ ਸੀ ਤੇ ਸੰਗਤਾਂ ਵੀ ਪਿੱਠੇ ਦੇਖਦੀਆਂ ਸੀ ਜਾਗਰਣ ਵਾਲਿਆਂ ਤੇ, ਹੁਣ ਤਾਂ ਬਹੁਤ ਕੁਝ ਹੋ ਜਾਂਦਾ ਜਾਗਰਣਾਂ ਦੇ ਵਿੱਚ। ਉਸ ਤੋਂ ਬਾਅਦ ਮੈਂ ਜਾਗਰਣ ਕਰਨੀ ਬੰਦ ਕਰਤੇ, ਉਹ ਲੋਕਾਂ ਦਾ ਮਾਹੌਲ ਦੇਖ ਕੇ।
ਜਿਵੇਂ ਬਾਬਾ ਜੀ ਆਪਾਂ ਗੱਲ ਕਰੀਏ, ਇੱਕ ਬਾਬਾ ਬੜਾ ਮਸ਼ਹੂਰ ਆ ਧਰਮਿੰਦਰ ਸ਼ਾਸਤਰੀ, ਬਹੁਤ ਦੁਨੀਆ ਜਾਂਦੀ ਉਹਦੇ ਕੋਲ।
ਹੂੰ ਹੂੰ ਹੂੰ
ਕੀ ਲੱਗਦਾ ਉਹਦੇ ਕੋਲ ਹੈਗਾ ਕੁਛ? ਉਹਦੇ ਕੋਲ
ਹਾਂ ਦੇਖੋ, ਸਿੱਧੀ ਹੈ, ਸਿੱਧੀ ਹੈ, ਸਿੱਧੀ ਹੈ।
ਹੈਗੀ ਆ ਸਿੱਧੀ ਗੱਲਬਾਤ ਹੈ ਕੁਛ ਨਾ ਕੁਛ?
ਹਾਂ, ਸਿੱਧੀ ਹੈ, ਕੋਈ ਵੀ ਕਰ ਸਕਦਾ। ਕਰਨ ਪਿਸਾਚਨੀ ਦਾ ਮੰਤਰ ਹੁੰਦਾ ਜਿਹੜਾ, ਕਰਨ ਪਿਸਾਚਨੀ ਦਾ ਮੰਤਰ ਆ, ਤੇ ਉਹ ਉਹਨੂੰ ਸਿੱਧ ਕਰਨ ਤੋਂ ਬਾਅਦ ਤੁਹਾਡੇ ਕੰਨ ਦੇ ਵਿੱਚ ਪ੍ਰੋਪਰ ਆਵਾਜ਼ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਕਈ ਕਈ ਲੋਕ ਗਲਤ ਕਹਿਣਗੇ ਵੀ ਹੁੰਦਾ ਨਹੀਂ ਐਵੇਂ।
ਨਹੀਂ ਨਹੀਂ, ਹੁੰਦਾ ਹੁੰਦਾ, ਇਹ ਵੀ ਸਿੱਧੀ ਹੈ, ਇਹਦੀ ਵੀ ਇੱਕ ਵਿਧੀ ਹੈ।
ਹਾਂ, ਕਰਨ ਪਿਸ਼ਾਚਨੀ ਦਾ ਮੰਤਰ।
ਹੁਣ ਓਮ ਕਰਨ ਪਿਸਾਚਨੀ ਪਿੰਗਲ ਲੋਚਨੇ ਸਵਾਹਾ, ਐਡਾ ਕੁ ਮੰਤਰ ਆ।
ਹਾਂ,
ਇਹਦੀ ਤੁਸੀਂ ਜੇ ਸਿੱਧੀ ਕਰ ਲਓਗੇ ਤਾਂ ਤੁਹਾਡੇ ਕੰਨ ਦੇ ਵਿੱਚ ਆਵਾਜ਼ ਪਊਗੀ, ਤੇ ਉਸ ਤੋਂ ਬਾਅਦ ਵੀ ਇਹ ਕਿਵੇਂ ਆਇਆ, ਕੀ ਸੋਚ ਰਿਹਾ, ਕੀ ਇਹਦੇ ਦਿਮਾਗ ਦੇ ਵਿੱਚ ਆ। ਪਰ ਪਿਸਾਚ, ਪਿਸਾਚ ਕਿਹਾ ਗਿਆ ਪ੍ਰੇਤ ਨੂੰ ਕਿ ਭੂਤ ਪਿਸਾਚ ਨਿਕਟ ਨਹੀਂ ਆਵੇ, ਮਹਾਵੀਰ ਜਬ ਨਾਮ ਸੁਨਾਵੇ।
ਹੂੰ
ਤੇ ਪਿਸਾਚ ਦੀ ਕਦੇ ਵੀ ਪੂਜਾ ਨਹੀਂ ਕਰਨੀ ਚਾਹੀਦੀ ਕਦੇ ਵੀ ਕਿਸੇ ਨੂੰ।
ਹੂੰ
ਇਹ ਸਾਧਨਾ ਸਿੱਧੀਆਂ ਵਿਨਾਸ਼ਕਾਰੀ ਨੇ ਪਰਿਵਾਰ ਵਾਲੇ ਬੰਦਿਆਂ ਵਾਸਤੇ, ਨਹੀਂ ਕਰਨੀ ਚਾਹੀਦੀ।
ਕਈ ਲੋਕ ਸਿੱਧ ਕਰ ਲੈਂਦੇ ਨੇ।
ਹਾਂ ਬਹੁਤ, ਕਿਉਂਕਿ ਕਈ ਵਾਰੀ ਤੁਹਾਨੂੰ ਦੇਖਿਆ ਨਾ, ਗਾਵਾਂ ਵਾਲੇ ਫਿਰਦੇ ਹੁੰਦੇ ਨੇ, ਮੰਗਦੇ ਫਿਰਦੇ ਹੁੰਦੇ ਨੇ, ਉਹ ਤੁਹਾਨੂੰ ਸਪਸ਼ਟ ਸਾਰਾ ਕੁਝ ਦੱਸਦੇ ਨੇ, ਕੱਲੀ ਕੱਲੀ ਚੀਜ਼ ਵੀ ਤੁਹਾਡੇ ਨਾਲ ਐਂ ਹੋਇਆ, ਤੁਹਾਡਾ ਪਿੱਛੇ ਐਂ ਹੋਇਆ, ਐਂ ਅੱਗੇ ਅੱਗੇ ਬਾਰੇ ਨਹੀਂ ਦੱਸ ਸਕਦੇ ਜਿਹੜਾ ਪਿੱਛੇ ਹੈ
ਤੁਹਾਡਾ ਕਹਿਣਾ ਇਹ ਹੈ ਵੀ ਜੇ ਮੰਤਰ ਨਾਲ ਸਿੱਧੀ ਕਰ ਲਈ ਤਾਂ ਤੁਹਾਡੇ ਕੰਨ ਦੇ ਵਿੱਚ ਚੀਜ਼ ਕੋਈ ਆਵਾਜ਼ ਦਿੰਦੀ ਹੈ ਕਿ ਇਹ ਬੰਦੇ ਨਾਲ ਐਵੇਂ ਪਿੱਛੇ ਹੋਇਆ, ਅੱਗੇ ਕੀ ਹੋਊਗਾ ਉਹ ਨਹੀਂ ਦੱਸ ਸਕਦੇ।
ਵੀ ਪਿੱਛੇ ਅੱਗੇ ਨਾ ਜੇ ਕੋਈ ਤੁਹਾਡੀ ਸ਼ਕਤੀ ਆ, ਕੋਈ ਮਹਾਪੁਰਸ਼ ਆ, ਕੋਈ ਤਪ ਕਰ ਰਿਹਾ, ਕਿਸੇ ਨੇ ਰਾਮ ਦਾ ਭਜਨ ਕੀਤਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਅੱਲਾ ਕਹਿੰਦਾ, ਜਿਹੜੇ ਕੋਈ ਭਜਨੀਕ ਨੇ, ਰੱਬ ਦੇ ਨੇੜੇ ਨੇ ਨਾ, ਉਹੀ ਦੱਸ ਸਕਦੇ ਨੇ ਅੱਗੇ ਬਾਰੇ ਵੀ ਬਚ ਕੇ ਰਹੇ ਕੰਮਾਂ ਤੋਂ। ਇਹ ਇੱਕ ਬਿਜ਼ਨਸ ਧੰਦਾ ਬਣ ਜਾਂਦਾ ਕਰਨ ਪਿਸਾਚਨੀ ਦੀ ਸਾਧਨਾ ਤੋਂ ਬਾਅਦ, ਫਿਰ ਲੋਕਾਂ ਨੂੰ ਗੁੰਮਰਾਹ ਕਰਨਾ, ਤੁਹਾਡੇ ਐਂ ਹੋਇਆ ਜੀ, ਤੁਹਾਡੇ ਐਂ ਹੋਇਆ, ਤੇ ਉਸ ਤੋਂ ਬਾਅਦ ਇੱਕ ਧੰਦਾ।
ਕੀ ਬਾਬਾ ਜੀ ਭੂਤ ਪ੍ਰੇਤ ਹੁੰਦੇ ਨੇ ਸੱਚੀ?
ਹਾਂ, ਭੂਤ ਪ੍ਰੇਤ ਹੁੰਦਾ ਨੇ।
ਤੁਸੀਂ ਨੇ ਦੇਖੇ ਕਦੇ ਵਿਆਹ ਬਾਹ ਕਦੇ?
ਹਾਂ, ਦੇਖੇ ਨੇ, ਦੇਖੇ ਕੀ ਨੇ, ਜਿਹੜਾ ਦੇ ਵਿੱਚ ਮਤਲਬ ਪ੍ਰੋਬਲਮ ਆਈ ਲੋਕਾਂ ਨੂੰ ਹਨਾ, ਪ੍ਰੋਬਲਮ ਆਈ ਬਹੁਤ ਹਨਾ, ਬਹੁਤ ਐ ਸਮਝੋ ਗੱਲ ਵੀ 50 50 100 100 ਸਿਆਣਾ ਆ ਕੇ ਗਿਆ ਘਰੇ ਹਨਾ।
ਦੱਸੋ ਥੋੜਾ। ਪੂਰੀ ਪੂਰੀ ਗੱਲ ਦੱਸੋ, ਪੂਰੀ ਪ੍ਰੋਪਰ।
ਹਾਂ ਚਲੋ, ਹੁਣ ਆਪਾਂ ਕਿਸੇ ਨਾਂ ਨਹੀਂ ਲੈ ਸਕਦੇ, ਕਿਉਂਕਿ ਅੱਜ ਕੱਲ੍ਹ ਜਿਹੜਾ ਬਾਬਿਆਂ ਦਾ ਸਿਸਟਮ ਕੀ ਹੋ ਗਿਆ ਨਾ, ਆਪਦਾ ਬਿਜ਼ਨਸ ਵਧਾਉਣ ਵਾਸਤੇ, ਦੁਕਾਨਦਾਰੀ ਵਧਾਉਣ ਦੇ ਵਾਸਤੇ ਕੀ ਕਾਰਨ ਹੋ ਗਿਆ ਵੀ ਕਿਸੇ, ਚਲੋ ਕੋਈ ਦੁਖੀ ਬੰਦਾ ਆਉਂਦਾ ਕਿਸੇ ਲਵੇ ਨਾ, ਉਹਦਾ ਕੋਈ ਕਿਵੇਂ ਆਪਦੀ ਸਿਆਣਪ ਨਾਲ ਲਾ ਲਓ, ਡਾਕਟਰ ਦੀ ਲਾਈਨ ਨਾਲ ਲਾ ਲਓ, ਜਾਂ ਫਿਰ ਆਪਣੇ ਆਪਦੀ ਵਿੱਦਿਆ ਨਾਲ ਤੁਹਾਨੇ ਬੰਦਾ ਠੀਕ ਕਰਤਾ, ਪਰ ਉਹਨੂੰ ਉਹ ਸੋਸ਼ਲ ਮੀਡੀਆ ਤੇ ਲਿਆਉਂਦੇ ਨੇ, ਉਹਦੀ ਬਦਨਾਮੀ ਹੁੰਦੀ ਹੈ ਬੰਦੇ ਦੀ।
ਹਾਂ, ਨਾ ਨਾ ਲਓ। ਹਾਂ ਬਿਲਕੁਲ, ਬਿਲਕੁਲ ਬਿਲਕੁਲ ਤੁਸੀਂ, ਹਾਂ ਬਿਲਕੁਲ ਤੁਹਾਡੀ ਗੱਲ ਇਹ, ਆਪਾਂ ਇਸ ਤੇ ਵੀ ਆਵਾਂਗੇ ਗੱਲ ਤੇ। ਕਦੋਂ ਤੁਹਾਡੇ ਨਾਲ ਹੋਇਆ ਪੂਰਾ ਪ੍ਰੋਪਰ ਜੀ ਗੱਲ ਦੱਸੋ, ਨਾਮ ਤੇ ਪਿੰਡ ਦਾ ਨਾਮ ਤੇ ਬੰਦੇ ਦਾ ਨਾਮ ਨਾ ਲਓ, ਕੋਈ ਐਸੀ ਘਟਨਾ ਦੱਸੋ ਜਿਹੜੀ ਤੁਹਾਡੇ ਨਾਲ ਹੋਈ ਹੋਵੇ ਵੀ ਤੁਸੀਂ ਨੇ ਦੇਖਿਆ ਹੋਵੇ ਕਿ ਇੱਥੇ ਕੋਈ ਚੀਜ਼ ਆ ਬਹੁਤ ਵੱਡੀ।
ਕਿਉਂਕਿ ਇਹ ਇੱਕ ਜਵੰਦੇ, ਹਾਂ ਇੱਕ ਜਵੰਦਾ ਪਿੰਡ ਆ, ਜਵੰਦਾ ਪਿੰਡ ਆ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਸੁਨਾਮ ਦੇ ਨੇੜੇ।
ਤੁਸੀਂ ਇੱਕ ਲਵੇ ਪਿੰਡ। ਹਾਂ, ਹੂੰ
ਉੱਥੇ ਇੱਕ ਕੁੜੀ ਦਾ ਵਿਵਾਹ ਹੋਇਆ ਸੀ। ਕੁੜੀ ਦਾ ਵਿਵਾਹ ਹੋਣ ਤੋਂ ਬਾਅਦ ਤੇ ਉਹਨੂੰ ਪ੍ਰੋਬਲਮ ਆ ਗਈ।
ਹੂੰ
ਪ੍ਰੋਬਲਮ ਕੀ ਆ ਗਈ, ਤੇ ਉਸ ਤੋਂ ਬਾਅਦ ਮਤਲਬ ਜਿਹੜਾ ਉਹਦਾ ਹਸਬੈਂਡ ਤੀ ਤੇ ਅਲੱਗ-ਅਲੱਗ ਰਹੇ ਉਹ ਤੇ ਬਹੁਤ ਬਾਬੇ ਆਏ। ਕੁਝ ਪਖੰਡੀ ਬਾਬੇ ਹੁੰਦੇ ਨਾ, ਜਿਵੇਂ ਕਹਿੰਦੇ ਕੁਝ ਗਲਤ ਉਹਨੂੰ ਐ ਵੀ ਕੁੜੀ ਜਾਣ ਕੇ ਪਖੰਡ ਕਰਦੀ ਆ, ਫਿਰ ਉਹਦੀ ਗਰਦਨ ਫੜੀ ਬਾਬੇ ਦੀ, ਬੜੀ ਥੱਪੜ ਪਰੇਡ ਹੋਈ ਗਈ ਬਾਬਿਆਂ ਦੀ ਉੱਥੇ।
ਅੱਛਾ, ਕਈ ਬਾਬੇ ਆਏਂਗੇ, ਕੁੜੀ ਨੇ ਕੁੱਟੇ ਹੋ ਬਾਬੇ?
ਕੁੱਟੇ, ਹਾਂ ਜੀ ਹਾਂ। ਇੱਕ ਬੰਦਾ ਕਹਿੰਦਾ ਵੀ ਅੰਦਰ ਬੈਠ ਕੇ ਮੈਂ ਜਿਵੇਂ ਕੁੰਡਾ ਲਾ ਕੇ ਮੈਂ ਇਹਦਾ ਕੋਈ ਇਲਾਜ ਕਰਦਾ ਹਨਾ, ਤੇ ਉਹ ਬਾਬੇ ਨੇ ਹੱਥ ਬੰਨ੍ਹ ਕੇ ਪੈਂਡਾ ਛਡਾ ਕੇ ਮਸੋਂ ਗੇਟ ਤੋੜਿਆ ਤੇ ਹਨਾ ਫੇਰ ਉਹ ਬਾਹਰ ਕੱਢੀ ਕੁੜੀ ਹਨਾ ਬੜੀ। ਤੇ ਉਸ ਤੋਂ ਬਾਅਦ ਇੱਕ ਹੋਰ ਉਹਦੇ ਮੇਨ ਸੀ ਤੇ ਗਰਮ ਗਰਮ ਚਾਹ, ਦੇਖੋ ਆਪਾਂ ਨਾ ਚਾਹ ਬਣ ਰਹੀ ਹੈ, ਪਿੰਡ ਦਾ ਕੰਮ ਸੀ, ਪਾਥੀਆਂ ਪੂਥੀਆਂ ਨਾਲ ਗੋਹਾ ਨਾਲ ਚਾਹ ਬਣਾਈ ਉਹਨਾਂ ਨੇ ਤੇ ਗਰਮ ਗਰਮ ਪੂਰੀ ਚਾਹ ਐ ਪੀ ਜਾਂਦੀ ਸੀ ਪੂਰੀ। ਤੇ ਉਸ ਤੋਂ ਬਾਅਦ ਜਿਵੇਂ ਚਟਨੀ ਵਗੈਰਾ ਕੁੱਟਦੇ ਨੇ ਪਿੰਡਾਂ ਦੇ ਵਿੱਚ, ਪੂਰੀ ਚਟਨੀ ਖਾ ਜਾਂਦੀ ਉਹ, ਤੇ ਬਹੁਤ ਦਿਨ ਪ੍ਰੋਬਲਮ ਰਹੀ। ਤੇ ਜਿਹੜਾ ਉਹ ਹੈਗਾ ਸੀ ਤਾਂ ਮਤਲਬ ਐ ਜਿਹੜਾ ਬੰਦੇ ਨੇ ਕੁਛ, ਚਲੋ ਮੈਨੂੰ ਉਸ ਤੋਂ ਬਾਅਦ ਮੇਰੇ ਲਵੇ ਬੰਦੇ ਆਏ ਉਹ ਕਿਸੇ ਰਾਹੀਂ, ਤੇ ਉਹ ਕਹਿੰਦਾ ਮੈਂ 1 ਕਿੱਲਾ ਜ਼ਮੀਨ ਦਾ ਨਾਂ ਲਵਾ ਦੂੰਗਾ ਜੇ ਬੰਦਾ ਕੋਈ ਠੀਕ ਕਰੇ। ਉਸ ਤੋਂ ਬਾਅਦ ਹੈ ਨਾ ਐ ਹੁੰਦਾ ਸਿਸਟਮ। ਚਲੋ ਗਏ ਤਾਂ ਕਰਨ ਵਾਲੀ ਮਹਾਕਾਲੀ ਹੈ ਨਾ, ਆਪਣੀ ਤਾਂ ਕੀ ਔਕਾਤ ਹੈ ਨਾ ਭਗਵਤੀ, ਜਿੰਨਾ ਕੁ ਆਪਣਾ ਕਰਮ ਕਰਿਆ ਸੀ ਤਾਂ ਉਹ ਠੀਕ ਹੋਈ।
ਠੀਕ ਹੋ ਗਈ ਕੁੜੀ?
ਠੀਕ ਹੋ ਗਈ।
ਉਸ ਤੋਂ ਬਾਅਦ ਕਦੇ
ਕਈ ਵਾਰ ਇੱਕ ਅਸੀਂ ਡੱਬਵਾਲੀ ਕੇਸ ਕਰਨ ਗਏ, ਇਹੀ ਕੰਮ ਸੀ, ਮਤਲਬ ਕੋਈ ਬਾਬਾ ਸੀ ਇੱਕ ਸਾਡਾ ਮਿੱਤਰ ਪਿਆਰਾ ਵਧੀਆ ਹਨਾ, ਤੇ ਮੁਹੰਮਦਨ ਮੁਸਲਿਮ ਸੀ, ਬਾਬਾ ਸੁੱਖਾ ਸ਼ੇਖ ਮਹਿਤੇ ਤੋਂ।
ਹੂੰ।
ਉਹਨਾਂ ਨਾਲ ਅਸੀਂ ਗਏ ਤੇ ਇੱਕ ਜੱਟਾਂ ਦੀ ਲੜਕੀ ਸੀ ਤੇ ਉਹਨੂੰ ਕੀ ਪ੍ਰੋਬਲਮ, ਤੇ ਉਹਦੇ ਵਿੱਚ ਨਾ ਜਿਵੇਂ ਕਿ ਅੱਜ ਕੱਲ੍ਹ ਸਿਰ ਮਾਰਦੇ ਆ ਹਨਾ ਲੋਕ, ਤੇ ਉਹਦੇ ਵਿੱਚ ਨਾ ਬਹੁਤ ਕੁਝ ਬੋਲਦਾ ਸੀ ਕੁੜੀ ਦੇ।
ਹੂੰ।
ਬੋਲਦਾ ਕੀ ਸੀ ਕਿ ਮੈਂ ਇਸ ਸਮੇਂ ਮਰਿਆ ਤਾਂ ਮੇਰੀ ਐਂ ਡੈਥ ਹੋਈ, ਤੇ ਬਿਲਕੁਲ ਸਹੀ। ਇੱਕ ਤਾਂ ਹੁੰਦਾ ਨਾ ਕੋਈ ਵੀ ਪਖੰਡ ਆ ਵੀ ਜਾਣ ਕੇ ਕੁਝ ਕਰ ਰਹੀ ਆ ਹਨਾ, ਤੇ ਉਹ ਸਹੀ ਦੱਸਦੀ ਆ। ਜਦੋਂ ਪਿੰਡ ਵਾਲੇ ਬੰਦਿਆਂ ਨੂੰ ਪੁੱਛਦੀ, 70-70, 80-80 ਸਾਲ ਪੁਰਾਣੀਆਂ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਸੀ, ਉਹ ਉਹਨਾਂ ਬਾਰੇ ਦੱਸ ਰਹੀ ਸੀ ਵੀ ਮੇਰੇ ਖੂਹ 'ਚ ਡਿੱਗਣ ਤੋਂ ਬਾਅਦ ਡੈਥ ਹੋਈ, ਮੈਂ ਉਹ ਆਇਆ ਨਾ, ਬਹੁਤ ਕੁਝ ਦੱਸਿਆ।
ਹੂੰ।
ਤੇ ਉਸ ਤੋਂ ਬਾਅਦ ਕਾਰਨ ਕੀ ਸੀ, ਤੇ ਉਹ ਲੋਕ ਕਹਿੰਦੇ ਇਹਨੂੰ ਕੁਛ ਕਰਵਾਇਆ ਹੋਇਆ ਇਲਮਾ ਜੀ। ਸਭ ਤੋਂ ਵੱਡੀ ਗੱਲ ਅੱਜ ਕੱਲ੍ਹ ਲੋਕ ਕਹਿੰਦੇ ਨੇ ਮੁਸਲਮਾਨ ਨੇ ਕਰਵਾਇਆ ਹੈ, ਬਹੁਤ ਬਦਨਾਮ ਨੇ ਕੰਮ ਦੇ ਵਿੱਚ, ਕਿਉਂਕਿ ਜਦੋਂ ਆਪਾਂ ਮੁਸਲਮਾਨ ਦਾ ਨਾਂ ਲੈਂਦੇ ਨਾ, ਥੋੜ੍ਹਾ ਜਿਹਾ ਉਹ ਵੱਧ ਜਾਂਦੇ ਨੇ, ਰਿਪੋਰਟ ਵੱਧ ਜਾਂਦਾ, ਪੈਸਾ ਵੱਧ ਜਾਂਦਾ, ਡਰਦੇ ਮਾਰੇ ਅਗਲੇ ਪੈਸੇ ਦੇ ਦਿੰਦੇ ਨੇ। ਤੇ ਉਸ ਤੋਂ ਬਾਅਦ ਤੇ ਉਹਦਾ ਮਸਲਾ ਹੱਲ ਹੋਇਆ। ਉਹਦਾ ਕਾਰਨ ਕੀ ਸੀ? ਉਹਨੂੰ ਇੱਕੋ ਚੀਜ਼ ਲੱਗੀ ਹੋਈ ਸੀ, ਮਾਤਾ ਮਸਾਣੀ, ਸ਼ਮਸ਼ਾਨ ਦੀ ਦੇਵੀ ਮਸਾਣੀ ਮਿਲਣੀ, ਕਿਉਂਕਿ ਜਿੰਨਾ ਦਾ ਵੀ ਸ਼ਮਸ਼ਾਨ ਦੇ ਵਿੱਚ ਅੰਤ ਹੋ ਕੇ ਆਪਣਾ ਸੰਸਕਾਰ ਹੁੰਦਾ ਤਾਂ ਉਹ ਸਾਰੇ ਉਸ ਦੇਵੀ ਦੇ ਅੰਡਰ ਹੁੰਦੇ ਨੇ, ਮਾਤਾ ਮਸਾਣੀ ਦੇ। ਇੱਕੋ ਦੇਵੀ ਸੀ ਮਸਾਣੀ। ਮਸਾਣੀ ਦਾ ਕੋਈ ਲੂਫਾ ਦੇ ਕੇ, ਕੋਈ ਇਲਮ ਕਲਾਮ ਦੇ ਨਾਲ ਤਾਂ ਉਹ ਮਸਲਾ ਹੱਲ ਹੋਇਆ। ਇਹ ਜਿਹੜੇ ਬੰਦਿਆਂ ਦੇ ਵੈਸੇ ਮੈਂ ਤੁਹਾਨੂੰ ਗੱਲ ਕਰ ਰਿਹਾ ਨਾ, ਤੇ ਦੇਖੋ ਮੈਂ ਇਹਨਾਂ ਨੂੰ ਮਿਲਾ ਸਕਦਾ, ਕੋਈ ਵੈਸੇ ਨਹੀਂ, ਕੋਈ ਪਖੰਡਬਾਜ਼ੀ ਨਹੀਂ ਹੈ ਵੀ ਵੈਸੇ ਮੈਂ ਤੁਹਾਨੂੰ ਹਨਾ ਉਹ ਕਰ ਰਿਹਾ ਵੀ ਹਾਂ ਬਾਈ ਫੇਸ ਐ ਨਹੀਂ ਹੈਗਾ ਵੀ ਤੁਹਾਨੂੰ ਵੀ ਵੀਡੀਓ ਬਣਾ ਕੇ ਦਿਖਾਈਏ, ਪਰ ਇਹ ਬੰਦਿਆਂ ਨੂੰ ਕੋਈ ਵੀ ਬੰਦਾ ਆਵੇ ਤਾਂ ਮੈਂ ਉਹਨਾਂ ਨੂੰ ਮਿਲਾ ਸਕਦਾ।
ਹੈਗੇ ਨੇ ਬੰਦੇ, ਬੰਦੇ ਹੈ ਨੇ?
ਹੈਗੇ ਨੇ, ਹਾਜ਼ਰ ਨਾਜ਼ਰ ਨੇ, ਹੁਣ ਤੱਕ ਜੁੜੇ ਹੋਏ ਨੇ ਮੇਰੇ ਨਾਲ।
ਅੱਛਾ।
ਹਾਂਜੀ।
ਤੇ ਅਗਰ ਆਪਾਂ ਗੱਲ ਕਰੀਏ ਹੋਰ ਇੱਕ, ਅੱਜ ਕੱਲ੍ਹ ਬਾਬਾ ਸੋਸ਼ਲ ਮੀਡੀਆ ਦੇ ਉੱਪਰ ਬੜਾ ਮਸ਼ਹੂਰ ਆ, ਕਿਹੜੀਆਂ ਪਹਿਲਾਂ ਵੀਡੀਓ ਕਈ ਗਲਤ ਮਲਤ ਵਾਇਰਲ ਹੋਈਆਂ, ਜਿਹਨੂੰ ਆਪਾਂ ਮਤਲਬ ਹੁਣ ਉਹਨੂੰ ਕੀ ਕਹੀਏ ਵੀ ਨਾਮ ਤੇ ਧੱਬਾ ਨੇ ਬਾਬਿਆਂ ਦੇ ਜਿਹੜੇ, ਹਨਾ, ਮੂੰਹ ਦੇ ਉੱਪਰ ਸੰਧੂਰ ਲਾ ਲਿਆ।
ਬਹੁਤ ਨੇ।
ਮੈਂ ਕਈ ਵਾਰੀ ਵੀਡੀਓ ਦੇਖਦਾ ਹੁੰਦਾ ਉਹਦੀਆਂ ਤੇ ਪਖੰਡ ਕਰਦਾ ਉਹ, ਪਰ ਉਹਦੇ ਮੂਹਰੇ ਜਦੋਂ ਦੇਖਦੇ ਆ 2-200 3-300 ਬੰਦਾ ਬੈਠਾ ਹੁੰਦਾ ਤੇ ਉਹ ਬਾਕਾਇਦਾ ਉਹਨਾਂ ਦੀ ਵੀਡੀਓ ਬਣਾਉਂਦੇ ਨੇ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਪਾਉਂਦੇ ਨੇ। ਇਹ ਵੀ ਨਹੀਂ ਦੇਖਦੇ ਕਿ ਯਾਰ ਅਗਰ ਕੋਈ ਤੁਹਾਡੇ ਕੋਲ ਆ ਗਿਆ ਕਿਸੇ ਵੀਡੀਓ ਦੇ ਮਗਰ ਲੱਗ ਕੇ ਜਾਂ ਕਿਸੇ ਨੇ ਕਹਿਤਾ, ਉਹਨਾਂ ਦੀ ਪ੍ਰਾਈਵੇਸੀ ਤਾਂ ਰੱਖ ਲਓ ਘੱਟ ਤੋਂ ਘੱਟ।
ਹੂੰ ਹੂੰ
ਤੇ ਮੈਂ ਇੱਕ ਮੁੰਡਾ ਦੇਖਿਆ, ਉਹ ਬੰਦੇ ਕੋਲ ਕੋਈ ਮੁੰਡਾ ਆਇਆ ਇੱਕ, ਮੇਰੇ ਖਿਆਲ 'ਚ ਪਾਤੜਾਂ ਏਰੀਆ ਦਾ ਸੀ ਉਹ, ਕੋਈ ਉਹਦੀ ਕੋਈ ਮੈਂ ਕਹਿੰਦਾ ਫਰੈਂਡ ਸੀ ਕੁੜੀ, ਉਹਦੇ ਵਾਸਤੇ ਆਇਆ ਉਹ। ਤੇ ਉਹਨੇ ਕਿਹਾ ਵੀ ਐਂ ਕਰਕੇ ਮੈਂ ਤਾਂ ਆਇਆ ਜੀ, ਮੇਰਾ ਵਿਆਹ ਨਹੀਂ ਹੁੰਦਾ ਉਸ ਕੁੜੀ ਨਾਲ। ਉਹਨੇ ਉਹਦੀ ਵੀਡੀਓ ਬਣਾ ਕੇ ਪਾਤੀ, ਉਹ ਸੋਸ਼ਲ ਮੀਡੀਆ ਤੇ ਬਹੁਤ ਬਦਨਾਮੀ ਹੋਈ ਮਤਲਬ ਮੁੰਡੇ ਦੀ। ਤੇ ਕਮੈਂਟਾਂ ਦੇ ਵਿੱਚ ਕਦੋਂ ਪੜ੍ਹਿਆ ਤਾਂ ਲੋਕ ਕਹਿਣ ਬਈ ਇਹ ਤਾਂ ਮਲੰਗ ਆ, ਮਤਲਬ ਕਿਹੜਾ ਬਾਬਾ ਇਹ, ਇਹਦੇ ਅੱਲੇ ਪੱਲੇ ਕੁਛ ਹੈ ਨਹੀਂ। ਜਾਣਦੇ ਹੋ ਉਸ ਬਾਬੇ ਦੇ ਅੱਲੇ ਪੱਲੇ ਹੈ ਕੁਛ ਕਿ ਨਾ? ਕਿਉਂਕਿ ਤੁਹਾਡੇ ਗੁਆਂਢ 'ਚ ਹੀ ਆ ਬਾਬਾ ਉਹ ਵੀ।
ਦੇਖੋ, ਬਾਬੇ ਜਿਹੜੇ ਨੂੰ ਐ ਹੀ ਨਹੀਂ ਪਤਾ ਮੈਂ ਕਿ ਮੈਂ ਬੰਦਾ ਕਿ ਜਨਾਨੀ, ਹਨਾ।
ਹਾਂ ਹੂੰ
ਆਪਣਾ ਪਰਮਾਤਮਾ ਨੇ ਆਪਾਂ ਨੂੰ ਜਨਮ ਦਿੱਤਾ, ਜਿਹੜੇ ਭੇਖ ਦੇ ਵਿੱਚ ਆਇਆ ਨਾ, ਇਨਸਾਨ ਆ ਜਾਂ ਹਨਾ, ਦੇਖੋ ਢਾਈ ਜਾਤਾਂ ਨੇ, ਜਾਂ ਔਰਤ ਆ ਜਾਂ ਮਰਦ ਆ ਜਾਂ ਫਿਰ ਆਪਣੇ ਮਹੰਤ ਨੇ, ਠੀਕ। ਜਿਹਨੂੰ ਇਹੀ ਨਹੀਂ ਪਤਾ ਵੀ ਮੈਂ ਕੀ ਆ, ਕਦੇ ਉਹਨਾਂ ਚੂੜੀਆਂ ਪਾ ਲੈਣੀਆਂ, ਕਦੇ ਮੱਥੇ 'ਚ ਸੰਧੂਰ ਭਰ ਲੈਣਾ, ਕਦੇ ਲੇਡੀਜ਼ ਸੂਟ ਪਾ ਲੈਣਾ, ਕੀ ਯਾਰ ਬਾਬੇ ਲੋਕ ਇਹੋ ਜਿਹੇ ਮੂਰਖ ਨੇ। ਜਨਤਾ ਨੂੰ ਮੈਂ ਮੂਰਖ ਕਹਿੰਦਾ ਵੀ ਤੁਸੀਂ ਦੇਖੋ ਨਾ, ਸਭ ਤੋਂ ਵੱਡੀ ਗੱਲ ਤਾਂ ਨਾ ਕਿਤੇ ਵੀ ਤੁਸੀਂ ਕਿਸੇ ਬਾਬੇ ਲਵੇ ਜਾਂਦੇ ਹੋ ਨਾ, ਚਲੋ ਮੈਂ ਵੀ ਇਸੇ ਲਾਈਨ ਦੇ ਵਿੱਚ ਹਾਂ, ਵੀ ਕਿਸੇ ਵੀ ਬਾਬੇ ਲਵੇ ਜਾਂਦੇ ਆ ਤਾਂ ਉਹਦੇ ਪਰਿਵਾਰ ਨੂੰ ਦੇਖੋ, ਉਹਦਾ ਪਰਿਵਾਰ ਪਿੱਛੋਂ ਕਿਹੋ ਜਿਹਾ, ਤੇ ਆਂਢ ਗੁਆਂਢ ਨੂੰ ਜ਼ਰੂਰ ਪੁੱਛੋ। ਜਦੋਂ ਵੀ ਕਿਸੇ ਡੇਰੇ ਦੇ ਵਿੱਚ ਕੋਈ ਵੀ ਸੰਸਥਾ ਬਣੀ ਹੋਈ ਨਾ, ਉਹਦੇ ਆਂਢ ਗੁਆਂਢ ਦੇ ਵਿੱਚ 5-7 ਕਿਲੋਮੀਟਰਾਂ ਦੇ ਵਿੱਚ ਪੁੱਛੋ, ਬੱਸ ਸਟੈਂਡ ਤੋਂ ਪੁੱਛਣ ਲੱਗੋ ਵੀ ਕਿਵੇਂ ਦਾ ਬਾਬਾ, ਉੱਥੇ ਤੁਹਾਨੂੰ ਪਤਾ ਲੱਗ ਜਾਊ ਉਹਦੇ ਚਾਲ ਚੱਲਣ ਕੀ ਨੇ, ਕੀ ਹਿਸਾਬ ਕਿਤਾਬ ਆ। ਤੇ ਇਹੋ ਜਿਹੇ ਬਾਬਿਆਂ ਲਵੇ ਕੁਝ ਨਹੀਂ ਯਾਰ, ਹਨਾ। ਇੱਕ ਤਾਂ ਦੇਖੋ ਜਿਹੜੇ ਬਾਬੇ ਨੇ ਇਹ ਮੈਨੂੰ ਪਤਾ ਸਾਰੇ ਹਨਾ, ਬਹੁਤ ਬਾਰੇ ਜਾਣਦਾ, ਚਲੋ ਸਭ ਤੋਂ ਵੱਡਾ ਕੰਮ ਕਿਆ ਤੁਹਾਡੇ ਐ ਆ ਜੇ ਤੁਹਾਨੂੰ ਐ ਹੋ ਜੂ, ਤੂੰ ਬਚ ਗਿਆ, ਮੇਰੇ ਲਵੇ ਆ ਗਿਆ, ਨਹੀਂ ਐ ਹੋ ਜਾਣਾ। ਉਸ ਤੋਂ ਬਾਅਦ ਨਾ ਮੋਟੀ ਰਕਮ ਲੈਣ ਦਾ ਇੱਕ ਉਹਨਾਂ ਨੇ ਢੰਗ ਬਣਾ ਰੱਖਿਆ। ਜਿਹੜਾ ਢੰਗ ਕੀ ਬਣਾ ਰੱਖਿਆ ਕਿ ਤੁਹਾਡਾ ਹਵਨ ਹੋਊਗਾ, ਹਵਨ ਦੇ ਨਾਂ ਤੇ ਬਹੁਤ ਲੁੱਟ ਹੁੰਦੀ ਆ। ਫਿਰ ਹਵਨ ਤੇ ਕਿਸੇ ਤੋਂ 30,000, ਕਿਸੇ ਤੋਂ 50,000, ਲੱਖ ਲੱਖ, 2-2, 2.5-2.5 ਲੱਖ ਰੁਪਏ ਤੱਕ ਲੋਕਾਂ ਤੋਂ ਲੈ ਲੈਂਦੇ ਨੇ ਹਵਨ ਦਾ।
ਹੋਣਾ ਹੋਣਾ ਕੁਛ ਹੁੰਦਾ।
ਹਾਂ, ਪੰਜ ਪੰਜ ਹਵਨ ਕਰਨੇ, ਕੁਛ ਨਹੀਂ ਹੈ ਹਵਨ 'ਚ। ਹਵਨ ਤੁਸੀਂ ਆਪ ਆਪਦੇ ਘਰ ਕਰ ਸਕਦੇ ਹੋ ਨਾ, ਕਿਸੇ ਵੀ ਮੰਤਰ ਦਾ, ਜਿਹੜੇ ਵੀ ਕਿਸੇ ਧਰਮ ਦਾ ਕੋਈ ਬੰਦਾ ਹੈਗਾ ਆਪ ਕਰ ਸਕਦੇ ਹੋ, ਕਿਉਂਕਿ ਗੂਗਲ ਦੀ ਧੂਫ ਤੁਸੀਂ ਆਪ ਘਰੇ ਦੇ ਉਹਦੇ ਨਾਲ ਵੀ ਦੇਵੀ ਦੇਵਤਿਆਂ ਦਾ ਵਾਸ ਹੋ ਜਾਂਦਾ ਘਰ ਦੇ ਵਿੱਚ। ਇਹ ਹਵਨ ਦੇ ਨਾਂ ਤੇ ਤੁਹਾਡੇ ਨਾਲ ਬਹੁਤ ਵੱਡੀ ਲੁੱਟ ਹੁੰਦੀ ਹੈ। ਕੋਈ ਵੀ ਬੰਦਾ ਨਾ ਜਿਹੜਾ ਕਿਸੇ ਵੀ ਇਸ਼ਟ ਨੂੰ ਮੰਨਦਾ, ਸਭ ਤੋਂ ਵੱਡੀ ਗੱਲ ਦੁੱਖਾਂ ਦਾ ਕਾਰਨ ਕੀ ਹੈ, ਬਾਬਿਆਂ ਲਈ ਜਾਂਦੇ ਕਿਉਂ ਆ? ਜਦੋਂ ਆਪਾਂ ਆਪਣੇ ਇਸ਼ਟ ਨੂੰ, ਕੋਈ ਗੁਰੂ ਘਰ ਜਾਂਦਾ ਜੀ, ਕੋਈ ਅੱਲਾ ਨੂੰ ਮੰਨਦਾ, ਕੋਈ ਰਾਮ ਨੂੰ ਮੰਨਦਾ, ਦੇਖੋ ਜਿਹੜੇ ਵੇਦ ਗ੍ਰੰਥ ਨੇ ਇਹਨਾਂ ਨੂੰ ਮੰਨੋ, ਜਿਹੜੇ ਮੇਨ ਬਾਬੇ ਨੇ, ਬਾਬਿਆਂ ਦੇ ਪੈਰ ਨਹੀਂ ਘੁੱਟਣੇ ਚਾਹੀਦੇ। ਜਿਹੜਾ ਇਕੱਠ ਤੁਸੀਂ ਕਹਿੰਦੇ ਹੋ ਇਕੱਠ, ਦੇਖੋ ਮੇਰਾ ਇੰਨੇ ਬਹੁਤ ਸਾਲ ਹੋ ਗਏ ਲਾਈਨ ਦੇ ਵਿੱਚ, ਜੇ ਮੈਂ ਇਕੱਠ ਕਰਨਾ ਹੋਵੇ ਲਾਈਨਾਂ ਲੱਗ ਜਾਣ। ਉਹਦਾ ਕਾਰਨ ਕੀ ਹੈ? ਤੁਸੀਂ ਇੱਕ ਵਾਰੀ ਮੇਰੇ ਲਵੇ ਆ ਗਏ, ਇੱਕ ਵਾਰੀ ਆਉਣ ਤੋਂ ਬਾਅਦ ਮੈਂ ਫਿਰ ਤੁਹਾਨੂੰ ਕਹਿਣਾ ਵੀ ਐਂ ਕਰ ਭਾਈ ਪੰਜ ਚੌਂਕੀਆਂ ਭਰ, ਪੰਜ ਚੌਂਕੀਆਂ ਤੁਸੀਂ ਆਉਂਗੇ, ਨਾਲੇ ਤਾਂ ਕਦੇ 100 ਚੜਾਉਂਗੇ, ਕਦੇ 500 ਚੜਾਉਂਗੇ, ਇਨਕਮ ਵੱਧ ਗਈ ਮੇਰੀ। ਉਸ ਤੋਂ ਬਾਅਦ ਤੁਸੀਂ 5-10 ਨੂੰ ਹੋਰ ਨਾਲ ਲੈ ਕੇ ਜਾਓਗੇ ਤੇ ਲਾਈਨ ਬਣ ਜਾਂਦੀ ਆ, ਕਿਉਂਕਿ ਇੰਨਿਆਂ ਦੇ ਵਿੱਚੋਂ ਪੰਜ ਚਾਰ ਦਾ ਕੰਮ ਤਾਂ ਵੈਸੇ ਹੀ ਬਣ ਜਾਂਦਾ ਆਉਣ ਨਾਲ।
ਤਾਂ ਮਿੱਤਰੋ ਆਪਾਂ ਨੇ ਕਈ ਚੀਜ਼ਾਂ ਦੇ ਉੱਪਰ ਗੱਲਬਾਤ ਕਰੀ।
ਇਹ ਪਖੰਡਬਾਜ਼ੀ ਹੈ।
ਜੇ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ, ਵੀਡੀਓ ਨੂੰ ਰਿਸਪੌਂਸ ਆਉਂਦਾ, ਤਾਂ ਅਗਲੀ ਵਾਰ ਆਪਾਂ ਹੋਰ ਇੱਕ ਨਵਾਂ ਐਪੀਸੋਡ ਲੈ ਕੇ ਆਵਾਂਗੇ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਤਾਂ ਵੀ ਤੁਹਾਡਾ ਗੱਡੀ ਨੰਬਰ ਕਿਹੋ ਜਿਹਾ ਹੋਵੇ, ਤੁਹਾਡਾ ਮੋਬਾਈਲ ਨੰਬਰ ਕਿਹੋ ਜਿਹਾ ਹੋਵੇ, ਵੀ ਉਹ ਨੰਬਰਾਂ ਦੀ ਗੱਲ ਜ਼ਿਆਦਾ ਕਰਾਂਗੇ ਆਪਾਂ ਉਸ ਵੀਡੀਓ ਦੇ ਵਿੱਚ। ਹੋਰ ਵੀ ਕਈ ਇਹੋ ਜਿਹੇ ਪਹਿਲੂ ਨੇ ਜਿਹੜੇ ਰਹਿ ਗਏ ਨੇ, ਕਿਉਂਕਿ ਵੀਡੀਓ ਲੰਬੀ ਹੋ ਚੱਲੀ, ਫਿਰ ਟਾਈਮਿੰਗ ਵੱਧ ਜਾਂਦੀ ਹੈ ਵੀਡੀਓ ਦੀ। ਅਗਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ ਤੇ ਲਗਾਤਾਰ ਇਹ ਸਿਲਸਿਲਾ ਹੁਣ ਆਪਣਾ ਜਾਰੀ ਰਹੂਗਾ। ਬਾਬਾ ਜੀ ਆਇਆ ਕਰਨਗੇ ਹਫ਼ਤੇ 'ਚ ਇੱਕ ਅੱਧੀ ਵਾਰ, ਤੇ ਹੋਰ ਵੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹੋਰ ਬੰਦਿਆਂ ਨੂੰ ਵੀ ਲੈ ਕੇ ਆਈਏ। ਤਾਂ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਚੀਜ਼ ਮੈਂ ਇੱਥੇ ਹੋਰ ਦੱਸ ਦਿੰਦਾ, ਇਹਨਾਂ ਦਾ ਆਪਦਾ ਵੀ ਚੈਨਲ ਹੈ, ਕਿਉਂਕਿ ਗੱਲਾਂ ਇਹੀ ਯਾਨੀ ਕਿ ਆਪਣੇ ਕੋਲ ਸਮਾਂ ਹੁੰਦਾ ਘੱਟ, ਇਹਨਾਂ ਦਾ ਆਪਦਾ ਚੈਨਲ ਹੈ, ਉਹਦੇ ਉੱਪਰ ਇਹ ਇਹਨਾਂ ਚੀਜ਼ਾਂ ਬਾਰੇ ਦੱਸਦੇ ਨੇ ਸਾਰੀਆਂ ਬਾਰੇ, ਕਿਵੇਂ ਜਾਦੂ ਟੋਣਾ ਟੋਟਕੇ ਹੋ ਗਏ, ਕਿਵੇਂ ਬਚਣਾ, ਅਗਰ ਕੋਈ ਗੱਲਬਾਤ ਹੈਗੀ ਹੈ, ਕਿਵੇਂ ਇਹਨਾਂ ਨੇ ਕਿਹਾ ਵੀ ਹੁੰਦਾ ਸਾਰਾ ਕੁਛ ਆ, ਬਚਿਆ ਵੀ ਜਾ ਸਕਦਾ। ਇਹਨਾਂ ਦੇ ਚੈਨਲ ਦਾ ਨਾਮ ਆ ਸਾਧਨ ਔਰ ਸਮਾਧਾਨ, ਸਕਰੀਨਸ਼ਾਟ ਲੱਗਿਆ ਹੋਇਆ ਦੇਖ ਲਿਓ, ਸਾਧਨ ਔਰ ਸਮਾਧਾਨ ਆ ਇਹਨਾਂ ਦੇ ਚੈਨਲ ਦਾ ਨਾਮ ਆ, ਮੋਬਾਈਲ ਨੰਬਰ ਵੀ ਨੇ ਇਹਨਾਂ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਵੀ ਇਹ ਹੈਗੇ ਨੇ, ਤਾਂ ਕੋਈ ਗੱਲਬਾਤ ਕਰਨੀ ਹੋ ਤਾਂ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤਾਂ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਧੰਨਵਾਦ।